ਨਾਮ ਗੋਬਿੰਦ ਕਾ ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ। ਨਾਮ ਗੋਬਿੰਦ ਕਾ, ਨਾਮ ਗੋਬਿੰਦ ਕਾ ਸਦਾ ਲੀਜੈ।
ਅੱਜ ਗੁਰਦੁਆਰਾ ਨਾਨਕਾਣਾ ਸਾਹਿਬ ਤੋਂ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇੱਥੇ ਆਗਮਨ ਪੁਰਬ ਤੇ ਇਹ ਨਗਰ kirtan ਕੀਤਾ ਜਾ ਰਿਹਾ, ਜੋ ਸੰਗਰੂਰ ਸ਼ਹਿਰ ਦੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਸ਼ਾਮ ਨੂੰ ਇਸ ਸਥਾਨ ਤੇ ਆਵੇਗਾ। ਮਹਾਨ ਗੁਰੂ ਨੇ ਜਿੱਥੇ ਮੀਰੀ ਪੀਰੀ ਦੀਆਂ ਦੋ ਸ੍ਰੀ ਸਾਹਿਬਾਂ ਪਹਿਲੀਆਂ ਜੰਗਾਂ ਲੜੀਆਂ, ਹੱਕ ਸੱਚ ਦੀ ਲੜਾਈ ਲੜੀ, ਸਾਨੂੰ ਉਹਨਾਂ ਦੀ ਸਿੱਖਿਆ ਲੈਣ ਦੀ ਲੋੜ ਆ, ਤਾਂ ਜੋ ਅਸੀਂ ਆਪਣੇ ਪਰਿਵਾਰ ਨੂੰ, ਆਮ ਜਨਤਾ ਨੂੰ, ਲੋਕਾਂ ਨੂੰ ਉਹਨਾਂ ਦੀ ਸਿੱਖਿਆ ਦੇ ਕੇ ਸਹੀ ਰਸਤੇ ਤੇ ਚੱਲਣ ਲਈ ਪ੍ਰੇਰ ਸਕੀਏ। ਮੇਰੀ ਸੰਗਤਾਂ ਪ੍ਰਤੀ ਬੇਨਤੀ ਆ, ਉਹ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਵਿੱਚ ਹਿੱਸਾ ਲੈਣ।
ਹਾਲਤ ਸੁਖ ਪਲਤ ਸੁਖ, ਨਿਤ ਸੁਖ ਸਿਮਰਨੋ, ਨਿਤ ਸੁਖ ਸਿਮਰਨੋ। ਨਿਤ ਸੁਖ ਸਿਮਰਨੋ, ਨਿਤ ਸੁਖ ਸਿਮਰਨੋ, ਨਾਮ ਗੋਬਿੰਦ ਕਾ, ਨਾਮ ਗੋਬਿੰਦ ਕਾ। ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ, ਸਦਾ ਲੀਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਸੰਗਰੂਰ ਸ਼ਹਿਰ 'ਚ ਇੱਥੇ ਚਰਨ ਪਾਏ ਤੇ ਸੰਗਤਾਂ ਨੂੰ ਤਾਰਿਆ। ਉਹਨਾਂ ਦੀ ਮਿੱਠੀ ਯਾਦ ਨੂੰ ਤਾਜ਼ਾ ਕਰਦਿਆਂ ਸ਼੍ਰੋਮਣੀ gurdwara ਪ੍ਰਬੰਧਕ ਕਮੇਟੀ ਵੱਲੋਂ ਅੱਜ ਨਗਰ kirtan ਸਜਾਇਆ ਗਿਆ। ਮੈਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਦਾ ਵੀ ਭਾਈ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਦਸਵੇਂ ਪਾਤਸ਼ਾਹ ਨੇ ਸਰਬੰਸ ਵਾਰਿਆ ਆਪਣੇ ਖਾਤਰ, ਅੱਜ ਆਪਾਂ ਕਿੱਥੇ ਖੜੇ ਆ? ਮੈਂ ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ, ਮੈਂਬਰ ਸ਼੍ਰੋਮਣੀ ਕਮੇਟੀ ਨੂੰ, ਲੋਕਲ ਕਮੇਟੀਆਂ ਨੂੰ, ਗ੍ਰੰਥੀ ਸਿੰਘਾਂ ਨੂੰ ਵੀ ਭਾਈ ਤੁਸੀਂ ਵੱਧ ਤੋਂ ਵੱਧ ਅੰਮ੍ਰਿਤ ਪਾਨ ਕਰਵਾਓ। ਕਿਹੜਾ ਨਸ਼ੇ ਦਾ ਕੋਹੜ ਪਿੰਡਾਂ 'ਚ ਚੱਲ ਗਿਆ, ਇਹ ਤਾਂ ਹੀ ਲੋਟ ਆਊਗਾ ਜੇ ਆਪਾਂ ਸਾਰੇ ਗ੍ਰੰਥੀ ਸਿੰਘ ਸਾਰੇ ਤਹੱਈਆ ਕਰਾਂਗੇ। ਕਿਉਂ ਸਰਕਾਰਾਂ ਤੋਂ ਕੁਝ ਨਹੀਂ ਹੋ ਰਿਹਾ। ਜੇ ਤੁਸੀਂ ਆਪਾਂ ਸਾਰੇ ਗੁਰਸਿੱਖ ਇਕੱਠੇ ਹੋ ਕੇ ਪਾਰਟੀਆਂ ਤੋਂ ਉੱਪਰ ਉੱਠ ਕੇ ਅੰਮ੍ਰਿਤ ਸੰਚਾਰ ਕਰਾਵਾਂਗੇ ਤੇ ਤਾਂ ਹੀ ਗੁਰੂ ਦਾ ਕਿਹੜਾ ਜਸ ਗਾਇਆ ਜਾਊਗਾ, ਤਾਂ ਹੀ ਨਗਰ kirtan ਕਿਹੜੇ ਆਪਾਂ ਗੁਰੂ ਦੇ ਛੇਵੇਂ ਪਾਤਸ਼ਾਹ ਦਾ ਤਾਜ ਯਾਦ ਕਰ ਰਹੇ ਹਾਂ, ਤਾਂ ਹੀ ਸਫਲ ਆ।
ਮਿਟੈ ਕਮਾਣੇ ਪਾਪ ਚਿਰਾਣੇ, ਸਾਧ ਸੰਗਤ ਮਿਲ ਮੁਆ ਜੀਜੈ।
ਸਾਧ ਸੰਗਤ ਮਿਲ ਮੁਆ ਜੀਜੈ, ਨਾਮ ਗੋਬਿੰਦ ਕਾ, ਨਾਮ ਗੋਬਿੰਦ ਕਾ। ਸਦਾ ਲੀਜੈ, ਸਦਾ ਲੀਜੈ।
ਦੇਖੋ ਜੀ, ਸੰਗਤਾਂ ਦਾ ਬੜਾ ਉਤਸ਼ਾਹ ਹੈ। ਅੱਜ ਨਾਨਕੇ ਵਾਲੇ gurdwara ਸਾਹਿਬ ਸਾਰੀ ਸੰਗਤ ਹੁੰਮ ਹੁਮਾ ਕੇ ਆਈ ਹੈ, ਦਰਸ਼ਨ ਕਰਨ ਵਾਸਤੇ ਆਈ ਹੈ, ਜੋ ਕਿ ਸਾਡੇ ਪੰਜ ਪਿਆਰੇ ਸਾਹਿਬ ਤੇ ਸਾਰੀ ਜਿੰਨੀ ਸੰਗਤ ਹੈ ਗੁਰਦੁਆਰੇ ਦੀ, ਮੈਨੇਜਰ ਸਾਹਿਬ, ਸਾਰੇ ਜਿੰਨੀ ਸੰਗਤ ਹੈ, ਅੱਜ ਬੜਾ ਉਤਸ਼ਾਹ ਹੈ ਸੰਗਤ ਦੇ ਵਿੱਚ, ਜੋ ਕਿ ਅੱਜ ਸਾਰੀ ਸੰਗਤ ਦਰਸ਼ਨ ਕਰਨ ਵਾਸਤੇ ਆਈ ਹੈ।